ਗੁਰੂ ਦੀਨ ਪਤਲੇ ਨਦੇ ਨਾਲ ਗੁਰੂ ਘਰ ਸੇਵਾ ਕਰਦਾ ਹੈ ਆ ਨਾ ਨਾ ਬੱਚੇ ਮਾਸਾ ਮਸਰਾ ਮੇਰਾ ਬੱਚਾ ਸੇਵਾ ਕਰਦਾ ਹੈ ਗੁਰੂ ਘਰ ਦੀ ਮੇਰਾ ਬੱਚੇ ਨਾ ਨਾਂ ਸ਼ਭੂ ਹੀ ਹੈ ਕਦੀ ਇਹਦੇ ਗੱਲ ਪੁੱਛਣੀ ਆਈ ਪੁੱਛ ਲੋ ਕਲੀ ਮਲੇ ਸਾਰੇ ਨੂੰ ਕਦੀ ਨਹੀਂ ਆ ਨੂੰ ਪਤਾ ਹੀ ਨਹੀਂ ਆ ਕੇ ਗੱਲ ਦਾ ਪਤਾ ਹੁੰਦਾ ਵੀ ਸਾਡੇ ਬੱਚਰਾਂ ਤੋਂ ਖਾਣਾ ਮੈਂ ਘਰੋਂ ਹੀ ਨਾ ਜਾ ਕੇ ਦਿੰਦੀ ਮੈਂ ਤਾਂ ਯਕੀਨ ਨਹੀਂ ਦੀ ਉਸ ਤੋਂ ਗੱਲ ਹੋਈ ਹੈ ਮੇਰੇ ਨਾਲ ਸਵੇਰੇ 8:30 ਵਜੇ ਗੱਲ ਹੋਈ ਹੈ ਉਸ ਤੋਂ ਬਾਅਦ ਮੇਰੇ ਬੱਚੇ ਦਾ ਫੋਨ ਬੰਦ ਹੋ ਗਿਆ ਵਾ ਠੀਕ ਕਹਿੰਦਾ ਸੀ ਕਿ ਬੜੀ ਖਲ ਬਸ ਇਹ ਕਹਿੰਦਾ ਮਮੀ ਮੈਂ ਆਂੜਿਆ ਤੇ ਬੜੀ ਆ ਗਿਆ ਵਾ ਵਿਚਾਰੇ ਆਣ ਕੇ ਰੋਟੀ ਖਾਣੀ ਮੈਂ ਕੱਕ ਘਰ ਆਉਣਾ ਕਹਿੰਦਾ ਗੱਡੀ ਜਦੋਂ ਲੱਥ ਜੇਗੀ ਉਦੋਂ ਮੈਂ ਸ਼ਾਇਦ ਘਰ ਆਵਾਂ ਪਰ ਗੱਡੀ ਲੱਥਨ ਦਾ ਮੌਕਾ ਹੀ ਨਹੀਂ ਦਿੱਤਾ ਉਹਨੂੰ ਅੱਥਾਈ ਵੀ ਦੀਪੁਰਾ ਫਾਟਕ ਤੋਂ ਕਹਿੰਦੇ ਚੱਕਿਆ ਵਾ ਭਾਜੀ ਇਹਦਾ ਮੁੰਡਾ ਉਹਦੇ ਨਾਲ ਸੀ ਉਹ ਕਦੀ ਕਦਾਂ ਹੀ ਹੁੰਦਾ ਜਾਂਦਾ ਸੀ ਜਾਂ ਮਤਲਬ ਜਿਹੜਾ ਡਰਾਈਵਰ ਸੀ ਨਾ ਉਹ ਹੈਗੇ ਸੀ ਇੱਕ ਜਿਹੜਾ ਦੋ ਅਜਨਾਲੇ ਦੇ ਸੀ ਇੱਕ ਜਿਹੜਾ ਬਾਬਾ ਨਾਨਕ ਦਾ ਉਹਦੇ ਨਾਲ ਬਿਲ ਡੇਰਾ ਬਾਬਾ ਨਾਨਕ ਵਾਲੇ ਨਾਲ ਹੁੰਦਾ ਹੀ ਪਰ ਕੱਲ ਅਜਨਾਲੇ ਵਾਲਾ ਉਹਨਾਂ ਨੂੰ ਉੱਥੇ ਛੱਡ ਕੇ ਨਾ ਉਹਦੀ ਹੋਣੀ ਆਈ ਸੀ ਉੱਥੇ ਆ ਗਿਆ ਅਜਨਾਲੇ ਵਾਲੇ ਡਰਾਈਵਰਾਂ ਨੇ ਚੱਲ ਗਿਆ ਕਹਿੰਦਾ ਤਰਨ ਤਰਨ ਉਹਨੂੰ ਕਹਿ ਗਿਆ ਬਾਜੀ ਮੈਂ ਤੱਲਾ ਤਰਨ ਤਰਨ ਗੱਡੀ ਲਾ ਪਰ ਉੱਥੋਂ ਕਿਕਰ ਪਹੁੰਚੇ ਨਹੀਂ ਗਿਆ ਉਹਨਾਂ ਨੇ ਰਾਜ ਚੇਅਰ ਲਿਆ ਕਿਸੇ ਨੇ ਪੂਰਾ ਪਿੱਛੋਂ ਸੀਆਰ ਦਿੱਤੀ ਪਈ ਉਹ ਆਣ ਲਈ ਗੱਡੀ ਜਦੋਂ ਖੜਿਆ ਗਿਆ ਤੁਹਾਡੇ ਨਾਲ ਫੋਨ ਤੇ ਪੁਲਿਸ ਦੀ ਗੱਲ ਹੋਈ ਨਹੀਂ ਹੋਈ ਫੋਨ ਹੀ ਉਹ ਸਵਿਚ ਆਫ ਕਰਤਾ ਉਹਨਾਂ ਨੇ ਫੋਨ ਹੀ ਬੰਦ ਕਰਤਾ ਪੁਲਿਸ ਵਾਲਿਆਂ ਨੇ ਕਿਹਾ ਸੀ ਕਿ ਪੱਪੂ ਚੰਤੀਪੁਰਿਆ ਤੇ ਇੱਕ ਪੁਲਿਸ ਮਲਾਜੰਦੇ ਕਰਬਾਂ ਬਲਾਸ ਕੀਤਾ ਉਹਨਾਂ ਨੇ ਚਿਹਰਾ ਨਹੀਂ ਮੇਰਾ ਬੱਚਾ ਇੰਨੀ ਜਗ੍ਹਾ ਹੈ ਨਹੀਂ ਸੀ ਨਹੀਂ ਇਹ ਝੂਠਾ ਇਲਜ਼ਾਮ ਲਾਇਆ ਗਿਆ ਮੇਰੇ ਬੱਚੇ ਤੇ ਮੇਰੇ ਬੱਚੇ 'ਤੇ ਝੂਠਾ ਇਲਜ਼ਾਮ ਲਾਇਆ ਭਾਜੀ ਮੇਰਾ ਬੱਚਾ ਇੰਨੀ ਜਗ੍ਹਾ ਨਹੀਂ ਹੈਗਾ ਮੈਨੂੰ ਪਤਾ ਮੇਰਾ ਬੱਚਾ ਨਹੀਂ ਇੰਨੀ ਜਗ੍ਹਾ ਹੈਗਾ ਮੇਰਾ ਬੱਚਾ ਨਹੀਂ ਇੰਨੀ ਜਗ੍ਹਾ ਕੀ ਮਨ ਕੀ ਕਰਦੇ ਹੋ ਤੁਸੀਂ ਮੈਂ ਮੰਨਦੀ ਕੀ ਕਰਨੀ ਮੇਰਾ ਬੱਚਾ ਥੋੜੀ ਤਾਂ ਵਾਪਸ ਆ ਜਾਣਾ ਵਾ ਮੈਂ ਕਹਿੰਦੀ ਮੇਰੇ ਬੱਚੇ ਦੀ ਬੋਦੀ ਦੇਣ ਬਸ ਨਹੀਂ ਆ ਮੈਂ ਆਪਣੇ ਬੱਚੇ ਨੂੰ ਆਪਣੇ ਹੱਥੇ ਨਾਲ ਤੋੜ ਜਗਾ ਜੇਕਰ ਵਿਆਹ ਕਰਕੇ ਮੈਨੂੰ ਉਹਨੂੰ ਕੁਝ ਨਹੀਂ ਚਾਹੀਦਾ ਮੇਰਾ ਬੱਚਾ ਲੋਕੀ ਮੈਂ ਉਹ ਕਹਿਣਾ ਕਿ ਨਜਾਇਜ਼ ਕਿਉਂ ਇਹਨਾਂ ਨੇ ਕੀਤੀ ਹੈ ਮੈਨੂੰ ਦੱਸ ਦੇ ਘਰ ਆਣ ਕੇ ਮੇਰੇ ਨਾਲ ਕੋਈ ਗੱਲਬਾਤ ਕਰ ਦੇ ਤੇ ਮੈਨੂੰ ਦੱਸਿਆ ਕੋਈ ਨਹੀਂ ਦੇ ਆ ਮਰਹਾ ਹਾਲ ਗਾ ਕੀ ਕਰੀਏ ਮੰਗ ਕੀ ਕਰਦੇ ਮੰਗ ਇਹ ਜਿਹਨਾਂ ਨੂੰ ਪੁੱਛਣਾ ਚਾਹੀਦਾ ਪੁਲਸ ਵਾਲਿਆਂ ਨੂੰ ਕਿ ਤੁਸੀਂ ਕਿਉਂ ਮਾਰਿਆ ਤੁਸੀਂ ਮੇਰੇ ਘਰ ਆਓ ਮੇਰੇ ਪਿੰਡ ਵਿੱਚ ਦੀ ਗੱਲ ਹੈ ਪਛੋਕ ਇਹ ਭੈਣ ਭਰਾ ਨੂੰ ਇਹ ਬੰਦਾ ਮਾਰਿਆ ਜਾਂ ਕੀ ਗੱਲ ਹੈ ਜੇ ਬੱਚਾ ਕਿਤੇ ਗਿਆ ਵੇਖਿਆ ਜਿਹਨੇ ਇਹਦੇ ਨਾਲ ਜਿਹ ਕਿਸੇ ਨਾਲ ਖੜਿਆ ਦੋ ਵੀ ਮੈਨੂੰ ਦੱਸੋ ਕੁਛ ਦੇ ਕਾਰਵਾਈ ਪੂਰੀ ਕਰੋ ਇਹ ਬਿਲਕੁਲ ਨਜਾਇਜ਼ ਹੋਣਿਆ ਬਿਲਕੁਲ ਨਜਾਇਜ਼ ਹੋਣਿਆ ਅੱਜ ਇਹ ਬਤਨ ਕਹਿੰਦੇ ਆ ਕਿ ਇਹ ਜਿਹੜੇ 4-5 ਕੰਮ ਕਾਊਂਟਰਾਂ ਦਾ ਕੰਡਣਾ ਕੀਤਾ ਹੈ ਪਏ ਕੀ ਕਰਦੇ ਨੇ ਮੈਨੂੰ ਸਮਝ ਚੋੜੇ ਲੱਗਦੀ ਤੇ ਜਿੰਨੇ ਜਦੋਂ ਮਾਰਦੇ ਦੇ ਨੇ ਤਾਂ ਕਹਿੰਦੇ ਨੇ ਕਾਊਂਟਰਾਂ ਨੇ ਮੁੱਲ ਮਾਰੇ ਇਹੋ ਗੱਲ ਕਰਦਾ ਇਹਦਾ ਕੀ ਹੱਸਦਾ ਕਰੋ ਨਾ ਕੋਈ ਮੈਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਲੱਗਦਾ ਮੇਰਾ ਤੇ ਸਾਨੂੰ ਕੋਈ ਪਤਾ ਨਹੀਂ